ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਭਿੱਖੀਵਿੰਡ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਤੇ ਪਿੰਡ ਡੱਲ, ਨਾਲ ਲੱਗਦੇ ਪਿੰਡ ਵਾਂ ਤਾਰਾ ਸਿੰਘ, ਡਲੀਰੀ, ਖਾਲੜਾ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਦਲੇਰ ਸਿੰਘ ਬਾਠ ਉਹਨਾਂ ਦੇ ਘਰ ਆਏ ਆ ਦੋਸਤੋ, ਤੇ ਗੁਰਲਾਲ ਵੀਰ ਆਪਣੇ ਨਾਲ ਹੋਊਗਾ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਆਪਾਂ ਐਨੀਮਲ ਤੁਹਾਨੂੰ ਦੋ ਦਿਖਾਉਣੇ ਆ। ਦੋਵੇਂ ਝੋਟੀਆਂ ਨੇ, ਇੱਕ ਪਹਿਲਾ ਸੂਆ ਪਲੂਣ ਝੋਟੀ ਸੂਈ ਆ ਤੇ ਇੱਕ ਦੂਜਾ ਸੂਆ ਮੀਣੀ ਢੇਲੀ। ਤੁਹਾਨੂੰ ਆਪਾਂ ਨੀਲੀ ਰਾਵੀ ਦੀ ਝੋਟੀ ਦਿਖਾ ਦਿਆਂਗੇ। ਸੋ ਮਗਰ ਕਟਾ ਮੇਲ ਕਾਫ, ਨੀਲੀ ਰਾਵੀ ਦੇ ਵਿੱਚ ਹੀ ਬੱਚਾ। ਸੋ ਦੋਨਾਂ ਝੋਟੀਆਂ ਦੀ ਡਿਟੇਲ ਤੁਹਾਨੂੰ ਮਿਲ ਜੂਗੀ। ਤਰੀਕ ਅੱਜ ਛੇ ਮਈ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਸੋ ਬਾਕੀ ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਖਰੀਦੀ ਕਰਨ ਆ ਰਿਹਾ, ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਤੁਸੀਂ ਕਰਨੀ ਆ, ਤੁਹਾਡਾ ਹੱਕ ਬਣਦਾ, ਠੀਕ ਹੈ ਜੀ। ਆਪਣੀ ਤਸੱਲੀ ਕਰ ਲਿਆ ਜੇ। ਤੇ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਰਹਿੰਦੇ ਆ, ਜ਼ਿਆਦਾਤਰ ਮੱਝਾਂ ਝੋਟੀਆਂ ਆਉਂਦੀਆਂ ਨੇ ਇਸ ਕਿੱਲੇ ਤੇ, ਬਾਕੀ ਵਹਿੜਾਂ ਗਾਵਾਂ ਵੀ ਆਉਂਦੀਆਂ ਰਹਿੰਦੀਆਂ ਨੇ। ਸਮੇਂ-ਸਮੇਂ ਨਾਲ ਪੁੱਛ ਗਿੱਛ ਕਰਦੇ ਰਿਹਾ ਕਰੋ, ਆਏ ਨਵੇਂ ਨਗਾਂ ਦੀ ਡਿਟੇਲ ਆ ਉਹ ਤੁਹਾਨੂੰ ਮਿਲਦੀ ਰਹੂਗੀ। ਸੋ ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲੂਗਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਗੁਰਲਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋ ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ ਸਿਆਂ।
ਹਾਂਜੀ।
ਲੈ ਵੀ ਗੁਰਲਾਲ ਸਿਆਂ, ਵਕਫਾ ਪੈ ਗਿਆ ਵੈਸੇ, ਬਾਕੀ ਕੁਝ ਸੀਜ਼ਨ ਦੀ ਵੀ ਲਾ ਲਈਏ।
ਵਕਵਾ ਸੰਧੂ ਸਾਹਿਬ, ਸੀਜ਼ਨ ਆ ਗਿਆ ਵਿੱਚ ਕਣਕ ਦਾ, ਫਿਰ ਕਣਕ ਨੂੰ ਵਢਾ ਕੇ ਤੂੜੀ ਬਣਾਈ, ਫਿਰ ਇਸ ਤਰ੍ਹਾਂ ਪਨੀਰੀਆਂ ਵਾਲੇ ਹੋ ਗਏ।
ਆਹ ਆਹ
ਇੱਕ ਡੰਗਰ ਜਿਸ ਤਰ੍ਹਾਂ ਦੋ ਇੱਕ ਆਏ ਨਾਲੋਂ ਨਾਲ ਵਿਕਦੇ ਗਿਆ। ਅੱਜ ਮੱਝਾਂ ਤਿੰਨ ਸੀ ਤੇ ਇੱਕ ਤੋਕੜ ਗੱਭਣ ਨਗ ਵਿੱਚੋਂ ਵਿਕ ਗਿਆ, ਹੁਣ ਦੋ ਰਹਿ ਗਈਆਂ।
ਬਿਲਕੁਲ ਬਿਲਕੁਲ ਠੀਕ ਹੈ,
ਮੈਂ ਕਿਹਾ ਚਲੋ ਦੋ ਦੀ ਵੀਡੀਓ ਪਾ ਦਿੰਨੇ ਆ ਜੀ।
ਠੀਕ ਆ। ਲਓ ਵੀ, ਸੋ ਸੀਜ਼ਨ ਤਾਂ ਫਿਰ ਇਸੇ ਤਰ੍ਹਾਂ ਰਲਦਾ ਮਿਲਦਾ ਨਾਲ ਹੀ ਤੁਰਿਆ ਆਉਣ ਡਿਆ ਹਨਾ।
ਇੱਕ ਸੰਧੂ ਸਾਹਿਬ ਜਿਹੜਾ ਮਤਲਬ ਆਪਣੇ ਨੂੰ ਪਤਾ ਜਿਹੜਾ ਵਪਾਰੀ ਭਰਾ ਮਾਲ ਖਰੀਦੀ ਜਾਂਦੇ ਆ, ਤੇ ਜਦੋਂ ਡੰਗਰ ਵੀਡੀਓ ਦੇ ਅਗਲਾ ਆਖਦਾ ਕੀ ਪਾਉਣਾ ਸਾਨੂੰ ਦੇ ਦੇ।
ਆ ਹੂੰ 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 ਹੂੰ
ਹਾਂ, ਤੇ ਆਪਾਂ ਹਜ਼ਾਰ ਦੋ ਹਜ਼ਾਰ ਕਮਾਈ ਕਰ ਜਿਹੜਾ ਮਰਜ਼ੀ ਲੈ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲੈ ਵੀ ਗੁਰਲਾਲ, ਸ਼ੁਰੂਆਤ ਕਰਾਂਗੇ ਕਿ ਬਹੁਤ ਪਿਆਰੀ ਝੋਟੀ ਆਪਣੇ ਕੋਲ ਢੇਲੀ ਏ, ਮੀਣੀ ਆ।
ਸ਼ੁਰੂਆਤ ਸੰਧੂ ਸਾਹਿਬ ਮੈਨੂੰ ਚੇਤਾ ਆਪਾਂ ਦੋ ਹਜ਼ਾਰ ਵੀਹ ਇੱਕੀ ਦੇ ਵਿੱਚ ਇਹਦੇ ਨਾਲ ਦੀ ਮੱਝ ਪਾਈ ਸੀ, ਤੇ ਮੇਰੇ ਹਿਸਾਬ ਨਾਲ ਜਿਹੜੇ ਭੈਣ ਭਰਾ ਕੋਈ ਵੀਡੀਓ ਵੇਖ ਲੈਂਦਾ ਅੱਜ ਤਾਈਂ ਫੋਨ ਲਾ ਦਿੰਦਾ।
ਅੱਛਾ, ਹਾਂ
ਅੱਜ ਵੀ ਉਹਦੇ ਨਾਲ ਦਾ ਹੀ ਨਗੀਨਾ ਲਿਆਂਦਾ ਹੈ, ਤੇ ਰੇਟ ਵੀ ਆਪਾਂ ਦੋ ਹਜ਼ਾਰ ਇੱਕੀ ਬਾਈ ਵਾਲੇ ਹੀ ਕਰ ਦਿੰਦੇ ਆ।
ਹਾਂ, ਠੀਕ ਆ।
ਹਾਂ, ਅੱਜ ਮਹੀਨੇ ਦਾ ਰਕਬਾ ਪਿਆ ਆਪਣਾ ਵੀਡੀਓ ਇਹਦੇ ਆਪਾਂ ਕੱਢ ਦੇਣੀਆਂ ਕਸਰਾਂ।
ਲਓ ਵੀ ਠੀਕ ਆ ਜੀ। ਸੋ ਗੁਰਲਾਲ ਦਾ ਵੀ ਇੱਕ ਝੋਟੀ ਪਹਿਲਾਂ ਪਾਈ ਸੀ ਇੱਕੀ ਬਾਈ ਦੇ ਵਿੱਚ, ਤੇ ਉਹਦੇ ਨਾਲ ਦਾ ਹੀ ਇੱਕ ਨਮੂਨਾ ਆ ਗਿਆ, ਇੱਕ ਨਾਲ ਦੀ ਬਿਲਕੁਲ ਮਿਲਦੀ ਜੁਲਦੀ ਝੋਟੀ ਖੜੀ ਆ ਤੁਹਾਡੇ ਸਾਹਮਣੇ।
ਹਾਂਜੀ ਸੰਧੂ ਸਾਹਿਬ, ਨੀਲੀ ਰਾਵੀ ਤੇ ਬੜੀ ਜ਼ਿਆਦਾ ਘੱਟ ਮਿਲਦੀ ਹੈ, ਇੱਕ ਨਾਲ ਢੇਲੀ ਹੋਵੇ ਤੇ।
ਹਾਂ, ਢੇਲੀ ਆ।
ਹਾਂ,
ਲੈ ਵੀ ਗੁਰਲਾਲ, ਇਹਦਾ ਸੂਆ ਦੱਸ ਵੀਰ। ਸੂਆ ਦੂਜਾ ਹੀ।
ਸੂਆ ਸੰਧੂ ਸਾਹਿਬ ਦੂਜਾ ਜੇ, ਕੱਲ ਤੜਕੇ ਦੀ ਸੂਈ ਜੇ, ਅੱਜ ਸਵੇਰੇ ਪੰਜ ਵਜੇ ਤੜਕੇ ਤੀਜੀ ਚਵਾਈ ਤੇ ਮੱਝ ਬਿਲਕੁਲ ਸਾਫ਼ ਕਰਦੀ ਆਪਾਂ।
ਹਾਂ ਠੀਕ ਹੈ, ਠੀਕ ਹੈ,
ਹੁਣ ਨੌ ਦਸ ਕਿਲੋ ਬੋਲਾ ਤਿਆਰ ਜੇ, ਮਗਰ ਪਿਸਟਲ ਸਾਹ ਦਾ ਬੱਚਾ ਹੈ ਨੀਲੀ ਰਾਵੀ ਦਾ ਦੇ।
ਠੀਕ ਹੈ ਜੀ। ਲਓ ਵੀ ਮਗਰ ਬੱਚਾ ਵੀ ਤੁਹਾਨੂੰ ਦਿਖਾਉਣੇ ਆ ਪਿਸਟਲ ਸਾਹਣ ਦਾ, ਠੀਕ ਹੈ ਜੀ।
ਹਾਂਜੀ ਹਾਂ, ਉਹ ਵੀਰਾਂ ਦਾ ਬੜੇ ਸ਼ੌਂਕ ਨਾਲ ਆਪਾਂ ਭਰਾਇਆ ਸੀ, ਠੀਕ ਆ ਵੀ ਜਾਣੀ ਕੱਟੀ ਕੁੱਟੀ ਦੇ ਦੂ ਤੇ ਗਾਂ ਰਵਾ ਬਣ ਜੂਗਾ।
ਆਹ ਦੇਖੋ ਨੇ, ਬੱਚਾ ਬਹੁਤ ਸੋਹਣਾ ਪਾ ਗਿਆ।
ਹਾਂਜੀ, ਪੂਰਾ ਪਲਿਆ ਫਿਰ ਬੱਚਾ।
ਮਾਰਕਿੰਗ ਕਰੋ ਚੈੱਕ ਸਾਹਣ ਦੇ, ਬਿਲਕੁਲ ਜਿਹੜੇ ਬੱਚੇ ਦੀ ਮਾਰਕਿੰਗ ਬਹੁਤ ਸੋਹਣੀ ਹੈ, ਠੀਕ ਹੈ ਜੀ।
ਅੱਖ ਵੇਖੋ ਸੰਧੂ ਸਾਹਿਬ ਦੀ।
ਉਹ ਢੰਡੀਆਂ ਵਾਲਾ ਜਿਹੜਾ ਵੀਰ ਗੋਰੇ ਦਾ ਸਾਹਣ ਪਿਸਟਲ, ਉਹਦਾ ਬੱਚਾ ਇਹ ਮਗਰ ਮੇਲ ਕਾਫ।
ਨੀਲੀ ਰਾਵੀ ਦਾ ਕੱਟਾ। ਤੇ ਗੁਰਲਾਲ, ਅੱਜ ਦਿਨ ਕਿੰਨੇ ਦੱਸੇ ਨੂੰ ਸੂਈ ਨੂੰ?
ਡੇਢ ਸੰਧੂ ਸਾਹਿਬ ਦੂਜਾ ਅੱਜ, ਕੱਲ ਦੀ ਸੂਈ ਹੈ।
ਦੂਸਰਾ ਦਿਨ ਆ। ਤੇ ਬੋਲਾ ਕੋਈ ਦੋ ਤਿੰਨ ਕੁ ਡੰਗ ਹੋ ਗਈ ਚ ਬਾਈ?
ਬੌਲਾ ਨੌ ਕਿਲੋ ਸੰਧੂ ਸਾਹਿਬ ਤਿਆਰ ਹੈ, ਤੀਜੀ ਚਵਾਈ ਦੇ ਸਵੇਰੇ ਸਾਫ਼ ਕਰਤੀ ਆਪਾਂ।
ਠੀਕ ਆ
ਉਹ ਦਸ ਹੀ ਕੋਈ ਭੈਣ ਭਰਾ ਨੌ ਦਾ ਸੌਦਾ ਕਰੇ ਆਪਣੇ ਨਾਲ।
ਠੀਕ ਆ। ਲਓ ਵੀ ਨੌ ਕਿਲੋ ਬੋਲੇ ਤੋਂ ਜਿਹੜੀ ਸਟਾਰਟਿੰਗ ਹੋਈ ਆ।
ਹਾਂ,
ਬਾਕੀ ਝੋਟੀ ਦੀ ਫੇਸ ਕੁਆਲਿਟੀ ਕਰੋ ਚੈੱਕ, ਅੱਖਾਂ ਬਿੱਲੀਆਂ ਨੇ, ਸਿੰਗ ਹੇਠਾਂ ਨੂੰ ਆ, ਠੀਕ ਆ ਜੀ।
ਠੰਡੀ ਧੀਰੀ ਸੰਧੂ ਸਾਹਿਬ, ਐਡੀ ਗੱਲ ਹੀ ਛੱਡ ਦੋ।
ਢੇਲੀ ਆ ਕਰਮਾਂ ਵਾਲੀ, ਕੱਦ ਵੱਡਾ, ਕੱਦ ਢਾਂਚਾ ਪੂਰਾ ਵੱਡਾ, ਕੋਈ ਛੋਟੇ ਜਿਹੇ ਢਾਂਚੇ ਦੀ ਝੋਟੀ ਨਹੀਂ ਗੀ।
ਇਹ ਸੰਧੂ ਸਾਹਿਬ ਜਿੱਡਾ ਕੱਦ ਝੋਟੀ ਦਾ, ਪੂਰੀਆਂ ਵੱਖੀਆਂ ਨਹੀਂ ਚੁੱਕੀਆਂ।
ਹਾਂ ਬਿਲਕੁਲ ਬਿਲਕੁਲ,
ਕੱਲ ਦੀ ਸੂਈ ਸਵਾਈ ਆ, ਇੱਕ ਵੇਖੋ ਬੱਚਾ ਪਲਿਆ ਦਿੱਤਾ ਕਿ ਜ਼ੋਰ ਜ਼ਾਰ ਪਾਈ ਆ।
ਹਾਂ। ਬਾਕੀ ਵੈਸੇ ਕੋਈ ਵੀ ਭਰਾ ਖਰੀਦੀ ਕਰਨ ਆਊਗਾ ਦੋਸਤੋ, ਦਿਲ ਖੁਸ਼ ਹੋਊਗਾ ਕਿਸੇ ਭਰਾ ਦਾ, ਚੀਜ਼ ਵੇਖਦੇ ਆ ਸਾਰੇ ਤੁਸੀਂ ਆਖੋਗੇ, ਠੀਕ ਆ ਜੀ। ਤੇ ਬਾਕੀ ਫੁੱਲ ਹੈਵੀ ਬਾਡੀ weight, ਵੱਡੀ ਹਾਈਟ ਕੱਦ ਦੇ ਵਿੱਚ ਤੇ ਭਾਰਾ ਪਿੰਡਾ, ਠੀਕ ਆ ਜੀ। ਫੁੱਲ ਉੱਪਰੋਂ ਚੌੜੀ ਪਿੱਠ ਪੁੜੇ ਵਾਲੀ ਸਾਈਡ ਤੋਂ। ਸੋ ਨੌ ਕਿਲੋ ਤੋਂ ਸਟਾਰਟਿੰਗ ਕੀਤੀ ਹੈ, ਬੋਲੇ ਬੋਲ ਆਇਆ ਜੇ ਦੂਜੇ ਦਿਨ ਦੀ ਸੂਈ ਦੇ ਥੱਲੇ। ਸੋ ਚੰਗੀ ਕਾਰਗੁਜ਼ਾਰੀ ਆ। ਗੁਰਲਾਲ, ਇੱਕ ਵਾਰੀ ਮਾੜਾ ਜਿਹਾ ਹੋਰ ਨੇੜਿਓਂ ਤੋਰ ਦੇ, ਇਥੋਂ ਲਾਗਿਓ ਘੁਮਾ ਦਿਆ ਜੀ।
ਇਹ ਨਹੀਂ ਕਿ ਨੀਲੀ ਰਾਵੀ ਅੱਜ ਆਪਣੇ ਕੋਲ ਹੀ ਆ ਤੇ ਆਪਾਂ ਆਖਣਾ ਏ ਉਸ ਤਰ੍ਹਾਂ ਤੁਹਾਨੂੰ ਇੰਨਾ ਚਿਰ ਹੋ ਗਿਆ ਆਪਣੇ ਕੋਲ ਆਉਂਦਿਆਂ ਨੂੰ ਚਾਰ ਪੰਜ ਸਾਲ, ਤੇ ਸਾਲ ਦੇ ਵਿੱਚ ਜ਼ਿਆਦਾ ਨਹੀਂ ਤੇ ਕੋਈ ਚਾਰ ਪੰਜ ਸੌ ਮੱਝ ਵੇਚ ਦਈਦੀ ਆ, ਤੇ ਉਦੋਂ ਮਗਰੋਂ ਇੱਕ ਹੀ ਆਈ ਜੇ ਢੇਲੀ ਨੀਲੀ ਅੱਜ।
ਆਹ ਆਹ ਆ ਬਿਲਕੁਲ। ਇਹ ਲੱਭਦੀਆਂ ਕਿਹੜਾ ਵੀ ਹਾੜੀ ਸਾਰੀ ਆ, ਕਿਤੇ ਸੌ ਮੱਝ ਪਿੱਛੇ, ਕਿਤੇ ਦੋ ਚਾਰ, ਕਿਤੇ ਨਗ, ਕਿਤੇ ਮਹਾਂ ਆਉਂਦੇ ਆ।
ਹਾਂ ਹਾਂਜੀ, ਮੈਂ ਤੁਹਾਨੂੰ ਦੱਸ ਦਿਆਂ ਵੀ ਚਾਰ ਪੰਜ ਸੌ ਡੰਗਰ ਸਾਲ ਦਾ ਆਰਾਮ ਨਾਲ ਵੇਚ ਜਾਈਦਾ, ਤੇ ਜਿਹਦੇ ਵਿੱਚੋਂ ਇੱਕ ਮੱਝ ਆਈ ਫੇਰ ਐਰਕੀ।
ਆਹ ਠੀਕ ਆ ਠੀਕ ਆ। ਲਓ ਵੀ ਬਹੁਤ ਪਿਆਰੀ ਆ। ਬਾਕੀ ਹਵਾਨਾ ਜਿਹੜਾ ਦੋਸਤੋ ਮੁੱਢ ਤੋਂ ਬਹੁਤ ਸੋਹਣਾ, ਚੌਰਸ ਲੇਵਾ, ਚੌੜਾਈ ਦੇ ਵਿੱਚ ਲੇਵਾ। ਸੋ ਦੁੱਧ ਦੀ ਆਪਾਂ ਚੰਗੀ ਉਮੀਦ ਕਰ ਸਕਦੇ ਆ। ਬਾਕੀ ਤੁਸੀਂ ਵੇਖੋਗੇ ਕਰਮਾਂ ਲਈ, ਠੀਕ ਆ ਜੀ। ਤੇ ਫੁੱਲ ਵਜਨ weight ਦੇ ਵਿੱਚ ਆ, ਚਵਾਈ ਚੰਗੀ ਲੱਗੀ ਆ।
ਲੇਵਾ ਸੰਧੂ ਸਾਹਿਬ ਵੇਖੋ ਫਿਰ ਕਿੱਡਾ ਪੱਧਰ ਆ। ਚਵਾਈ ਇੱਕ ਚਵਾਈ ਇੱਕ ਨੰਬਰ ਹੈ ਸੰਧੂ ਸਾਹਿਬ, ਆਪਾਂ ਵੀਡੀਓ 'ਚ ਧਾਰਾ ਮਰਾ ਦਿੰਨੇ ਦੀਆਂ।
ਗੁਰਲਾਲ, ਚੋਣ ਜਵਾ ਦੀ ਓਕੇ ਰਿਪੋਰਟ? ਠੀਕ ਆ ਜੀ।
ਚਵਾਈ ਇੱਕ ਨੰਬਰ, ਕੋਈ ਪੂਛ ਨਹੀਂ।
ਲਓ ਵੀ ਬਾਕੀ ਦੋਸਤੋ ਪ੍ਰੋਪਰ ਆਪਾਂ ਹਰੇਕ ਪੱਖ ਤੋਂ ਤੁਹਾਨੂੰ ਦਿਖਾ ਦਿੰਦੇ ਆ। ਬੈਕ ਸਾਈਡ ਤੋਂ ਤੁਸੀਂ ਵੀ ਮਾਰੋ ਝਾਤ ਇੱਕ ਵਾਰੀ। ਸੋ ਇੱਕ ਬਹਿਣੀ, ਬਾਕੀ ਬਹਿਣੀ ਵਾਲੇ ਪਾਸਿਓਂ ਵੀ ਦਿਖਾ ਦਿੰਦੇ ਆ। ਸੋ ਝੋਟੀ ਸਾਰੀ ਚੰਗੀ ਆ, ਠੀਕ ਆ ਜੀ। ਸੋ ਧਾਰਾਂ ਵੀ ਤੁਹਾਨੂੰ ਨਾਲ ਦੀ ਨਾਲ ਬੱਚਾ ਲਾ ਕੇ ਆਪਾਂ ਕੋਈ ਪੰਜ ਪੰਜ ਸੱਤ ਸੱਤ ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਵੇਨ ਸਬੂਨ ਕਾਫੀ ਮੋਟੀ ਆ, ਮਿਲਕ ਨਾੜੀ ਦੋਵੇਂ ਪਾਸੇ।
ਕੈਮਰੇ ਤੋਂ ਡਰਦੀ ਸੰਧੂ ਸਾਹਿਬ, ਉਤਰਾ ਨਹੀਂ ਕੋਈ ਚੱਕਰ।
ਹਾਂ
ਹਾਂ, ਬੱਚਿਆਂ ਨੂੰ ਅਜੇ ਪੂਰੀ ਤਰ੍ਹਾਂ ਚੱਜ ਨਾਲ ਚੁੰਘਣ ਦੀ ਨਹੀਂ ਜਾਇਜ਼।
ਹੂੰ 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 ਕੱਟਾ ਵੀ ਚੰਗਾ ਮਾਲੀ ਬਣੂਗਾ ਪਿੱਛੇ ਹੈ।
ਹਾਂ, ਇਹ ਦੇਖੋ।
ਹਾਂ ਚੰਗੀ ਆ, ਮਿੱਠੀ ਆ ਮੈਂ ਹੈਗੀ।
ਹਾਂ,
ਆ ਲਓ ਵੀ।
ਇਹ ਨਹੀਂ ਕੋਈ ਵੰਗਾ ਫੜਦੇ ਫਿਰ ਉਹ ਨਾਲ ਡੰਡਾ ਲਿਆਓ ਵੀ ਡੱਲੋਂ ਮੈਂ ਆਈ ਆ।
ਹਾਂ ਹਾਂ ਹਾਂ
ਇਹੋ ਜਿਹਾ ਕੰਮ ਨਹੀਂ ਆਪਾਂ ਕਰਦੇ, ਭਾਵੇਂ ਦੋ ਚਾਰ ਦਿਨ ਵੀਡੀਓ ਖਲੋ ਕੇ ਪਵੇ।
ਲਓ ਵੀ ਬਹੁਤ ਮਿੱਠੀ ਮੱਝ ਆ, ਠੀਕ ਆ ਜੀ। ਠੰਡੀ ਧੀਰੀ ਤੁਸੀਂ ਦੇ ਸਾਹਮਣੇ ਦੇਖ ਹੀ ਰਹੇ ਜੇ। ਕਰੋ ਸੀਲੀਆਂ ਚੈੱਕ ਕਰਮ ਵਾਲੀ ਦੀਆਂ, ਠੀਕ ਆ ਜੀ। ਮੋਟੀ ਧਾਰ ਆ ਬਿਲਕੁਲ ਗੰਨੇ ਵਰਗੀ।
ਸੰਧੂ ਸਾਹਿਬ ਗਿਆਰਾਂ ਬਾਰਾਂ ਵਜੇ ਹਰੀ ਸ਼ਰੀ ਨਹੀਂ ਇਸ ਤਰ੍ਹਾਂ ਬਹਿਣ ਦਿੰਦੀਆਂ।
ਹਾਂ ਠੀਕ ਆ ਜੀ। ਹਜੇ ਵੇਖੋ ਪਸਮੀ ਨਹੀਂ, ਕੋਈ ਥਣਾ 'ਚ ਨਹੀਂ ਆਈ ਕਿ ਮੈਂ ਤੇ ਆ ਤੁਹਾਡੇ ਸਾਹਮਣੇ ਆ, ਠੀਕ ਆ।
ਹਾਂ, ਉਹ ਜਿਹੜੇ ਡੋਕੇ ਜਿਹੇ ਆਪਾਂ ਕੱਢਤੇ ਜੀ। ਹਾਂ।
ਠੀਕ ਹੈ ਬਈ, ਠੀਕ ਆ।
ਸੋ ਬਖਾਲਾ ਚੰਗਾ, ਠੀਕ ਆ ਜੀ। ਬਾਕੀ ਦੁੱਧ ਸੇਵਾ ਦਾ, ਦੁੱਧ ਕਰਮ ਵਾਲੀ ਚੰਗਾ ਚਵਾ ਜੂਗੀ ਲਾਣੇ ਘਰਾਣੇ ਦੇ ਵਿੱਚੋਂ ਪਸ਼ੂ ਆ।
ਦੁੱਧ ਸੰਧੂ ਸਾਹਿਬ ਆਪਾਂ ਪੰਦਰਾਂ ਸੋਲਾਂ ਨਹੀਂ ਆਂਦੇ, ਕੋਈ ਜ਼ਿਆਦਾ ਨਹੀਂ, ਤੇ ਨਾਰਮਲ ਸੇਵਾ ਦੇ ਕੋਈ ਚੰਗੀ ਭਰਾ ਸੇਵਾ ਵਾਲਾ ਲੈ ਜੇ ਤੇਰਾਂ ਚੌਦਾਂ ਨਹੀਂ ਦੀ ਬਾਰਾਂ ਤੇਰਾਂ ਕਿਲੋ ਦੁੱਧ ਆਰਾਮ ਨਾਲ ਕੱਢੀ ਜਾਊਗੀ।
ਆ ਬਾਰਾਂ ਤੇਰਾਂ ਲੀਟਰਾਂ ਦਾ ਵੀ ਕੁਛ ਨਹੀਂਗਾ, ਚਲੋ ਵੱਡੀ ਝੋਟੀ ਆ।
ਹਾਂ ਹਾਂ ਹੁਣ ਪਸੰਦ ਦੀ ਆਉਂਦੀ ਜੇ ਵੇਖੋ।
ਹਾਂ ਠੀਕ ਆ ਠੀਕ ਆ ਠੀਕ ਆ। ਓਕੇ ਗੁਰਲਾਲ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਮੁੱਲ ਸੰਧੂ ਸਾਹਿਬ ਡਿਮਾਂਡ ਕਰਨ ਨੂੰ ਤੇ ਭਾਵੇਂ ਇਹਦੀ ਇੱਕ ਤੀਹ ਕਰ ਲਈਏ, ਪੈਂਤੀ ਕਰ ਲਈਏ, ਪਰ ਆਪਾਂ ਮੁੱਲ ਪਾਉਣਾ ਜੈਸ ਨੂੰ ਵਾਲਾ ਹੀ, ਤੁਹਾਨੂੰ ਆਖਿਆ ਉਦੋਂ ਵਾਲਾ ਹੀ।
ਨਾ ਹੂੰ ਹੂੰ ਆ
ਮੁੱਲ ਇੱਕ ਵੀਹ, ਇੱਕ ਪੰਦਰਾਂ, ਇੱਕ ਬਾਰਾਂ, ਇੱਕ ਦਸ ਦੀ ਜੈਸ ਨੂੰ ਦੇਣੀ ਆ, ਦੇਣੀ ਆ।
ਵੀ ਹਾਂ ਨਾ ਇੱਕ ਦਸ ਦੀ। ਲਓ ਵੀ ਇੱਕ ਲੱਖ ਦਸ ਹਜ਼ਾਰ ਦੀ ਗੁਰਲਾਲ ਆਂਦਾ ਵੀ ਦੇਣੀ ਆ, ਠੀਕ ਆ ਜੀ।
ਜੇ ਕਿਸੇ ਨੇ ਸੌਦੇਬਾਜ਼ੀ 'ਚ ਪੈਣਾ ਹੈ ਫਿਰ ਭਾਵੇਂ ਸਵਾ ਲੱਖ ਮੁੱਲ ਕਰਾ ਲਓ ਤੇ ਭਾਵੇਂ ਅੱਸੀ ਹਜ਼ਾਰ ਤੋਂ ਤੁਰ ਪਓ, ਆਪਾਂ ਨੂੰ ਕੋਈ ਚੱਕਰ ਨਹੀਂ।
ਆ
ਤੇ ਜੇ ਲੈਣੀ ਕਿਸੇ ਨੇ ਫਿਰ ਇੱਕ ਲੱਖ ਦਸ ਹਜ਼ਾਰ ਦੀ ਜੈਸ ਨੂੰ ਆ।
ਠੀਕ ਆ ਬਾਈ।
ਹਾਂ ਤੇ ਭਾਵੇਂ ਆਦੀ ਕੋਈ ਚਾਰ ਟਾਈਮ ਤਸੱਲੀ ਕਰੇ, ਉਹ ਆਪਾਂ ਨੂੰ ਕੋਈ ਚੱਕਰ ਨਹੀਂ। ਦੇਖੋ ਹਾਂ
ਲਓ ਵੀ ਠੀਕ ਆ ਜੀ, ਖੁੱਲਾ ਸਮਾਂ ਕੱਢ ਕੇ ਆਓ ਤੇ ਆਪਣੀ ਤਸੱਲੀ ਕਰ ਲਿਆ ਜੀ। ਆਨਲਾਈਨ ਮੰਗਾਉਣੀ ਕਿਸੇ ਭਰਾ ਨੇ ਤੇ ਬੇਧੜਕ ਤੁਸੀਂ ਆਪਦੇ ਘਰ ਬੈਠੇ ਵੀ ਚੀਜ਼ ਮੰਗਾ ਸਕਦੇ ਜੀ।
ਆਨਲਾਈਨ ਮੰਗਾਉਣੀ ਸੰਧੂ ਸਾਹਿਬ ਕੋਈ ਨੌ ਕਿਲੋ ਤੇ ਮੰਗਾ ਲੇ, ਇੱਥੇ ਆਣ ਕੇ ਚੋਣੀ ਫਿਰ ਦਸ ਹੀ ਚੋਵੇ, ਤਸੱਲੀ ਕਰੇ ਜਿਸ ਤਰ੍ਹਾਂ ਕਿਸੇ ਭੈਣ ਭਰਾ ਨੇ ਮਰਜ਼ੀ ਕਰਨੀ।
ਆ ਚੰਗੀ ਆ, ਬਹੁਤ ਪਿਆਰੀ ਝੋਟੀ ਆ, ਪਸੰਦ ਆਊਗੀ, ਠੀਕ ਆ ਜੀ ਭਰਾਵਾਂ ਨੂੰ, ਕਿਉਂਕਿ ਵੈਸੇ ਵੀ ਬਹੁਤ ਘੱਟ ਨਗੀਨੇ ਮਿਲਦੇ ਆ ਇਹੋ ਜਿਹੇ, ਸੋ ਛੱਡ ਕੇ ਨਹੀਂ ਕੋਈ ਜਾਂਦਾ ਵੀਰ ਮੇਰਾ, ਠੀਕ ਆ ਜੀ।
ਹਾਂ ਸੰਧੂ ਸਾਹਿਬ ਜੇ ਸਵਾ ਲੱਖ ਮੁੱਲ ਕਰ ਲਈਏ ਝੋਟੀ ਤਾਂ ਵੀ ਵਿਕਦੀ ਆ, ਆਪਾਂ ਵੇਚਦੇ ਵੀ ਆ ਨਿੱਤ ਮਾਲ, ਪਰ ਅੱਜ ਤੁਹਾਨੂੰ ਦੱਸਿਆ ਵੀ ਵਕਵਾ ਮਹੀਨੇ ਦਾ ਵੀਡੀਓ 'ਚ ਪਿਆ, ਉਹ ਆਪਾਂ ਕੱਢਣਾ ਹੈ।
ਵਿਕਦੀ ਆ ਬਿਲਕੁਲ, ਕੱਢਣਾ ਹੈ। ਬਹੁਤ ਪਿਆਰੀ ਝੋਟੀ ਆ, ਪਸੰਦ ਆਊਗੀ ਵੀਰਾਂ ਨੂੰ, ਠੀਕ ਆ।
ਹਾਂ ਵੇਖੋ ਵਿਰਲ ਫਿਰ।
ਲੈ ਵੀ ਗੁਰਲਾਲ ਇੱਧਰ ਆ ਜਾ ਮੇਰਾ ਭਰਾ, ਇੱਕ ਸੈਕਿੰਡ ਨੰਬਰ ਤੇ ਆਪਾਂ ਵੀ ਝੋਟੀ ਦਿਖਾਈਏ। ਇਹ ਪਲੂਣ ਪਹਿਲਾ ਸੂਆ ਝੋਟੀ ਸੂਈ ਆ।
ਹਾਂਜੀ ਇਹ ਸੰਧੂ ਸਾਹਿਬ ਪਹਿਲਾ ਸੂਆ, ਮੂੰਹੋਂ ਚਾਰ ਦੰਦ,
ਲਓ ਜੀ ਕਰੋ ਚੈੱਕ, ਚੌਗੀ ਝੋਟੀ ਆ, ਚਾਰ ਦੰਦ ਮੂੰਹੋਂ, ਠੀਕ ਆ ਜੀ। ਸੋ ਬਹੁਤ ਪਿਆਰੀ ਝੋਟੀ ਆ। ਇਹ ਅੱਜ ਕਿੰਨੇ ਦਿਨਾਂ ਦੀ ਸੂਈ ਆ?
ਮੂੰਹੋਂ ਸੰਧੂ ਸਾਹਿਬ ਚਾਰ ਦੰਦ। ਇਹਨੂੰ ਇੱਕ ਹਫ਼ਤਾ ਹੋ ਗਿਆ ਸੂਈ ਨੂੰ, ਨੌ ਕਿਲੋ ਦੁੱਧ ਤਿਆਰ ਹੈ ਥੱਲੇ।
ਲਓ ਵੀ ਹਫਤੇ ਦੀ ਸੂਈ ਏ, ਨੌ ਕਿਲੋ ਦੁੱਧ, ਮਗਰ ਕੱਟਾ ਇਹਦੇ ਆ, ਬੱਚਾ ਇਸੇ ਝੋਟੀ ਦਾ ਹੀ ਆ।
ਹਾਂਜੀ ਆਹ ਬੱਚਾ ਜੀ ਇਹਦਾ, ਦੋਵਾਂ ਦੇ ਮਗਰ ਹੀ ਕੱਟੇ ਆ।
ਸੋ ਮੇਲ ਕਾਫ ਆ ਦੋ ਮੱਝਾਂ ਝੋਟੀਆਂ ਤੇ ਥੱਲੇ, ਠੀਕ ਆ ਜੀ। ਤੇ ਇਹ ਝੋਟੀ ਵੀ ਤਕਰੀਬਨ ਹੁਣ ਨੌ ਕਿਲੋ ਤੇ ਚੱਲਣ ਡਈ ਹੈ।
ਇਹ ਥੱਲੇ ਸੰਧੂ ਸਾਹਿਬ ਜੇ ਕੋਈ ਭੈਣ ਭਰਾ ਆਣ ਕੇ ਚਾਹੁੰਦਾ ਫਿਰ ਨੌ ਆ, ਜੇ ਕੋਈ ਆਨਲਾਈਨ ਮੰਗਾਉਂਦਾ ਅੱਠ ਤੇ ਮੰਗਾ ਲੇ।
ਆ ਠੀਕ ਆ ਵੀ। ਲਓ ਵੀ ਅੱਠ ਕਿਲੋ ਆਨਲਾਈਨ ਭਰਾ ਜਿਹੜੇ ਕਿ ਬਿਲਕੁਲ ਫੋਨ ਕਾਲ ਕਰਦੇ ਆ ਤੇ ਮੰਗਾਉਣੀ ਚਾਹੁੰਦੇ ਆ, ਜਿਹੜਾ ਕੋਈ ਵੀਰ ਇੱਥੇ ਆਣ ਕੇ ਚੋਲੂਗਾ ਨੌ ਕਿਲੋ ਦੀ ਚਵਾਈ ਕਰ ਲਿਆ ਜੇ। ਕੱਦ ਤਕਰੀਬਨ ਇਹ ਝੋਟੀ ਪਲੂਣ ਪਹਿਲਾ ਸੂਆ ਤੇ ਕੱਦ ਤੁਸੀਂ ਵੇਖੋ, ਕੱਦ ਇਹਦਾ ਵੀ ਕਰਮ ਵਾਲੀ ਦਾ ਵੱਡਾ ਤੇ ਲੰਬਾਈ ਲੰਬੂਈ ਇਹਦੀ ਵੀ ਚੰਗੀ ਆ, ਠੀਕ ਆ ਜੀ। ਤੇ ਬਾਕੀ ਗੁਰਲਾਲ ਚਵਾਈ ਬਰਾਬਰ ਜਿਵੇਂ ਮਾੜੀ ਸਾਈਡ ਦੀ ਹੈਗੀ ਕਿ ਨਹੀਂ?
ਸੰਧੂ ਸਾਹਿਬ ਚਵਾਈ ਇੱਕ ਨੰਬਰ ਹੈ, ਕੋਈ ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਇਹਦਾ।
ਅੱਛਾ
ਹਾਂ ਜਿਹੜੀ ਸੰਧੂ ਸਾਹਿਬ ਸ਼ਰੀਫ ਹੈ ਨਾ, ਦੱਸਾਂ ਭਾਵੇਂ ਹਰਿਆਣੇ ਦੀ ਦੱਸੀ ਜਾਈਏ, ਜਿਸ ਤਰ੍ਹਾਂ ਮਰਜ਼ੀ ਦੱਸੀ ਜਾਈਏ, ਪਰ ਆਪਾਂ ਇਧਰੋਂ ਲੋਕਲ ਹੀ ਲਈ ਆ।
ਹਾਂ
ਹਾਂ ਅਵੇ ਇਹਦੀ ਵੀ ਚਵਾਈ ਕਰਾ ਦਿੰਦੇ ਆਪਾਂ ਚੈੱਕ ਭੈਣ ਭਰਾਵਾਂ ਨੂੰ।
ਲਓ ਵੀ ਝੋਟੀ ਇਹ ਵੀ ਬਹੁਤ ਸੋਹਣੀ ਆ, ਠੀਕ ਆ ਜੀ। ਸ਼ਾਹੀ ਸੂਈ ਤੁਸੀਂ ਚੈੱਕ ਕਰ ਲਓ, ਕੋਈ ਪੂਛ ਜਾਂ ਮਗਰ ਕੋਈ ਅੱਧੀ ਗਿੱਠ ਗਿੱਠ ਕ ਵਾਈਟ।
ਅੱਛਾ ਗੁਰਲਾਲ, ਮਾਰਨਿੰਗ ਸਵੇਰ ਚਵਾਈ ਕਿੰਨੇ ਕੁ ਵਜੇ ਇਹਦੀ ਕਰਤੀ?
ਚਵਾਈ ਸੰਧੂ ਸਾਹਿਬ ਪੰਜ ਵਜੇ ਹੋਈ ਅੱਜ ਦੋ ਦੀ ਸਵੇਰੇ।
ਦੋ ਦੀ ਹੈ, ਠੀਕ ਆ,
ਹਾਂ, ਦੁੱਧ ਨੌ ਕਿਲੋ ਮਿਲਦੀ ਵੀ ਬੱਚੇ ਤੇ ਥੋੜੀ ਕੈਮਰੇ ਤੋਂ ਡਰਦੀ ਆ, ਹੋਰ ਨਹੀਂ ਕੋਈ ਚੱਕਰ।
ਠੀਕ ਆ। ਸੋ ਦੋਸਤੋ ਮਾਰਨਿੰਗ ਜਿਹੜੀ ਕੋਈ ਪੰਜ ਕੁ ਵਜੇ ਦੀ ਚਵਾਈ ਆ, ਹੁਣ ਕੋਈ ਡੇਢ ਕੁ ਵੱਜਣ ਡਿਆ ਦੁਪਹਿਰ ਦਾ, ਬੰਨੀ ਸ਼ੁਰੂ ਹੋ ਗਈ ਆ, ਸ਼ਾਮ ਦੀ ਬਿਲਕੁਲ ਚਵਾਈ ਦਾ ਸਮਾਂ ਵੀ ਨੇੜੇ ਆਉਂਦਾ ਜਾਂਦਾ, ਠੀਕ ਆ। ਸੋ ਲੇਵਾ ਤੁਸੀਂ ਵੇਖੋਗੇ ਵੀ ਤਕਰੀਬਨ ਭਰਨਾ ਸਟਾਰਟ ਕੀਤਾ ਹੋਇਆ ਤੇ ਸ਼ਾਮ ਦੀ ਚਵਾਈ ਤੱਕ ਕਰਮ ਵਾਲੀ ਬਣ ਥਣ ਕੇ ਤਿਆਰ ਹੋ ਜਾਊਗੀ, ਠੀਕ ਆ। ਸੋ ਦੋ ਟਾਈਮ ਚਲੋ ਨੌ ਕਿਲੋ ਧਾਰਾਂ ਦੇ ਥੱਲੇ ਆ, ਆਨਲਾਈਨ ਕੋਈ ਸੌਦਾ ਕਰਦਾ ਤੇ ਅੱਠ ਕਿਲੋ ਦੀ ਗਾਰੰਟੀ ਤਸੱਲੀ ਤੇ ਗੁਰਲਾਲ ਆਂਦਾ ਵੀ ਆਪਾਂ ਘਲਾ ਦਿਆਂਗੇ, ਠੀਕ ਆ।
ਹਾਂ ਸੰਧੂ ਸਾਹਿਬ, ਭਾਵੇਂ ਕੋਈ ਆਪਣੇ ਘਰ ਦਸ ਟਾਈਮ ਚ ਹੋਵੇ, ਜੇ ਝੋਟੀ ਕਿਸੇ ਦੇ ਘਰ ਜਾ ਕੇ ਲੱਤ ਪੁੱਟ ਜੇ, ਮਿਲਣ ਤੋਂ ਖਰਾਬ ਕਰੇ, ਲੱਦ ਕੇ ਘਲਾ ਦੇ, ਆਪਾਂ ਗੱਡੀ ਦਾ ਕਿਰਾਇਆ ਦੇ ਦਾਂਗੇ।
ਹਾਂ ਆ ਆ
ਹੋਰ ਦੱਸੋ।
ਬਿਲਕੁਲ ਜੀ ਬਿਲਕੁਲ।
ਹਾਂ, ਮਿਲਣ ਤੋਂ ਨਹੀਂ ਕੱਖ ਵੀ ਆਉਂਦੀ।
ਇਹ ਗੁਰਲਾਲ ਕੀ ਮੁੱਲ ਦੀ ਆ ਝੋਟੀ?
ਮੁੱਲ ਕਰਨ ਨੂੰ ਸੰਧੂ ਸਾਹਿਬ ਇਹਦਾ ਇੱਕ ਪੰਦਰਾਂ ਦਸ ਜੋ ਮਰਜ਼ੀ ਕਰੀ ਜਾਈਏ, ਡਿਮਾਂਡ ਇਹਦੀ ਇੱਕ ਪੰਜ, ਇੱਕ ਲੱਖ ਦੋ ਹਜ਼ਾਰ ਦੀ ਜੈਸ ਨੂੰ ਝੋਟੀ ਦੇ ਦਾਂਗੇ।
ਆ ਆ ਇੱਕ ਦੋ ਦੀ।
ਹਾਂਜੀ
ਲਓ ਵੀ ਇੱਕ ਲੱਖ ਦੋ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਠੀਕ ਆ ਜੀ। ਇੱਕ ਲੱਖ ਪੰਜ ਦਸ ਡਿਮਾਂਡ ਕੁਛ ਵੀ ਆ, ਇੱਕ ਲੱਖ ਦੋ ਹਜ਼ਾਰ ਦੀ ਝੋਟੀ ਆ, ਕੱਦ ਵੱਡਾ, ਕਿਉਂਕਿ ਬਹੁਤੇ ਵੀਰਾਂ ਨੂੰ ਹੁੰਦਾ ਵੀ ਕੱਦ ਕਾਠ ਕਿਤੇ ਗਿਆ ਛੋਟਾ ਨਾ ਨਿਕਲੇ, ਕੱਦ ਵੱਡਾ, ਝੋਟੀ ਲਵੀ ਆ, ਠੀਕ ਆ ਜੀ। ਪਹਿਲਾ ਸੂਆ ਸੂਈ ਹੈ ਤੇ ਕੱਦ ਵੱਡਾ, ਠੀਕ ਆ ਜੀ।
ਸੰਧੂ ਸਾਹਿਬ, ਇਹਦੇ ਕੱਦ ਨੇ ਝੋਟੀ ਨੇ ਹੋਰ ਪੁੱਟ ਜਾਣਾ ਦੂਜੇ ਸੂਏ ਨੂੰ।
ਹੂੰ ਭਰੂ ਭੂਰੂਗੀ ਤੇ ਕਰਮਲ ਨੇ ਦੂਣੀ ਜਾਪਣਾ।
ਹਾਂ ਹਾਂਜੀ,
ਸੋ ਬਾਕੀ ਆ ਬੈਕ ਸਾਈਡ ਤੋਂ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਵਿਖਾ ਦਿੰਦੇ ਆ, ਠੀਕ ਆ ਜੀ। ਸੋ ਕਿਸੇ ਰਕਮ ਦੀ ਕੋਈ ਧਾਰਾਂ ਦੀ ਬਾਤ ਘਾਟ ਨਹੀਂ ਗੀ, ਬਾਕੀ ਚਵਾਈ ਪੋਲੀ ਆ ਤੇ ਕਿਸੇ ਰਕਮ ਦਾ ਕੋਈ ਭੂਰ ਛਿੱਟਾ ਨਹੀਂਗਾ। ਤੇ ਇਹ ਮੁੱਲ, ਇਹ ਡਿਮਾਂਡ ਆ ਇਸ ਝੋਟੀ ਦੀ। ਬਾਕੀ ਜਿਹੜੇ ਭਰਾ ਨੂੰ ਪਸੰਦ ਆ ਜੂਗੀ, ਠੀਕ ਆ ਜੀ, ਗੱਲਬਾਤ ਕਰ ਲਿਓ ਜੇ ਗੁਰਲਾਲ ਦੇ ਨਾਲ, ਇੱਕ ਲੱਖ ਦੋ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ। ਸੋ ਇਹ ਦੋਵੇਂ ਅੱਜ ਨਗ ਵਿਕਾਊ ਆ, ਠੀਕ ਆ ਜੀ। ਇੱਕ ਦੂਜੇ ਸੂਬੇ ਤੁਹਾਨੂੰ ਆਪਾਂ ਢੇਰੀ ਨੀਲੀ ਰਾਵੀ ਦੀ ਝੋਟੀ ਨੀਲੀ ਦੀ ਦਿਖਾਤੀ ਆ, ਮਗਰ ਕੱਟਾ ਪਿਸਟਲ ਸਾਹਣ ਦਾ, ਠੀਕ ਆ ਜੀ। ਇਹ ਵੀ ਇੱਕ ਕਰਮ ਵਾਲੀ ਕੋਈ ਨੌ ਦਸ ਨੌ ਦਸ ਕਿਲੋ ਬੋਲੇ ਤੋਂ ਸਟਾਰਟਿੰਗ ਹੋਈ ਆ। ਓਕੇ ਗੁਰਲਾਲ, ਇੱਕ ਨੰਬਰ ਕਰਦੇ ਸਾਂਝੇ ਵੀਰੋ।
ਨੰਬਰ ਹੈਗਾ ਸੰਧੂ ਸਾਹਿਬ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਸ ਨੰਬਰ ਤੇ ਕੋਈ ਭੈਣ ਭਰਾ ਆਪਣੇ ਨਾਲ ਕਨੈਕਟ ਕਰ ਸਕਦਾ।
ਠੀਕ ਆ ਬਾਈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।